ਬਾਣੀ ਆਈ, ਬਾਣੀ ਆਈ। ਧੁਰ ਕੀ ਬਾਣੀ ਆਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਬਾਣੀ ਆਈ, ਬਾਣੀ ਆਈ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਅੱਜ ਇੱਕ ਗੁਰਮੁਖ ਪਿਆਰੇ ਨੇ ਗੱਲ ਕੀਤੀ ਕਿ ਕੋਈ ਕਿਸੇ ਤਰੀਕ ਨੂੰ ਮਨਾ ਰਿਹਾ, ਕੋਈ ਕਿਸੇ ਤਰੀਕ ਨੂੰ ਮਨਾ ਰਿਹਾ। ਕੌਮ ਨੂੰ ਦੁਚਿੱਤੀ ਚ ਪਾਇਆ ਹੋਇਆ ਹੈ। ਕੋਈ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਗੁਰੂ ਪਾਤਸ਼ਾਹ ਦੇ ਪੁਰਬ ਮਨਾਉਂਦੇ ਹਨ ਤੇ ਕੋਈ ਪੰਡਤਾਂ ਦੇ ਹਿਸਾਬ ਨਾਲ ਜਿਹੜੀ ਬਣੀ ਹੋਈ ਹੈ ਗੱਲ, ਜਿਵੇਂ ਚੱਲੀ ਆ ਰਹੀ ਹੈ ਰੀਤ, ਉਸ ਤਰੀਕੇ ਨਾਲ ਮਨਾਉਂਦੇ ਹਨ। ਬੜੇ ਹੀ ਗੁਰੂ ਕੇ ਜੁੜੇ ਗੁਰਮੁਖ ਨੇ ਮਹਿੰਦਰ ਸਿੰਘ ਜੀ ਨੇ, ਉਹਨਾਂ ਦਾ ਨਾਮ ਮਹਿੰਦਰ ਸਿੰਘ ਜੀ, ਬੜੇ ਪਿਆਰੇ ਗੁਰਸਿੱਖ ਨੌਜਵਾਨ ਬੱਚੇ ਨੇ। ਉਹਨਾਂ ਨੇ ਸਵੇਰੇ ਸਵਾਲ ਕਰ ਲਿਆ ਕਿ ਹੈ ਨਾ, ਅਸੀਂ ਕਿਹੜੇ ਦਿਨ ਮਨਾਈਏ? ਮੈਂ ਆਖਿਆ, ਤੁਸੀਂ ਰੋਜ਼ ਹੀ ਮਨਾਓ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਾਂ ਰੋਜ਼ ਹੀ ਹੈ, ਅਸੀਂ ਰੋਜ਼ ਪ੍ਰਕਾਸ਼ ਕਰਦੇ ਹਾਂ, ਸ਼ਬਦ ਵੀ ਪੜ੍ਹਦੇ ਹਾਂ। ਸ਼ਬਦ ਸਾਨੂੰ ਆਤਮਿਕ ਚਾਨਣ ਦਾ ਪ੍ਰਕਾਸ਼ ਕਰਦਾ ਹੈ ਸਾਡੇ ਹਿਰਦੇ ਵਿੱਚ। ਸ਼ਬਦ ਪੜ੍ਹਦੇ ਹਾਂ ਜਦੋਂ, ਸ਼ਬਦ ਗਾਇਨ ਕਰਦੇ ਹਾਂ, ਸ਼ਬਦ ਦਾ ਅਭਿਆਸ ਕਰਦੇ ਹਾਂ, ਨਾਮ ਜਪਦੇ ਹਾਂ, ਉਹਦੀ ਕੀਰਤੀ ਗਾਉਂਦੇ ਹਾਂ, ਕੀਰਤਨ ਕਰਦੇ ਹਾਂ। ਨਿਸਵਾਰਥ ਹੋ ਕੇ ਜਿਹੜਾ ਵੀ ਕੀਰਤਨ ਕਰਦਾ ਹੈ, ਉਹਦੀ ਦਰਗਾਹ ਵਿੱਚ ਉਹ ਹਾਜ਼ਰੀ ਪ੍ਰਵਾਨ ਹੁੰਦੀ ਹੈ, ਨਿਸਵਾਰਥ ਹੋ ਕੇ। ਮੈਂ ਇੱਕ ਗੱਲ ਕਹਿੰਦਾ ਜਾਵਾਂ, ਕਈਆਂ ਨੇ ਮੈਂ ਇੱਕ ਗੱਲ ਕਹਿੰਦਾ ਜਾਵਾਂ ਕਿ ਕਈਆਂ ਨੇ ਆਪਣੇ ਨਾਮ ਦੇ ਨਾਲ ਲਿਖਾਇਆ ਹੁੰਦਾ ਨਿਸ਼ਕਾਮ ਕੀਰਤਨੀ ਜਥਾ, ਨਿਸ਼ਕਾਮ ਸੇਵਾ ਸੁਸਾਇਟੀ।
ਉਹਨਾਂ ਕੀਰਤਨੀਆਂ ਦਾ ਨਾਲ ਵੀ ਮੈਂ ਵਿਚਰ ਕੇ ਦੇਖਿਆ, ਉਹਨਾਂ ਨਿਸ਼ਕਾਮ ਸੁਸਾਇਟੀਆਂ ਦੇ ਨਾਲ ਵੀ ਵਿਚਰ ਕੇ ਦੇਖਿਆ। ਨਿਸ਼ਕਾਮ ਮੇਰੀ ਨਿਗਾਹ ਵਿੱਚ ਕੋਈ ਵੀ ਨਹੀਂ ਹੈਗਾ। ਬਿਨਾਂ ਪੈਸੇ ਤੋਂ ਕੀਰਤਨ ਕਰ ਲੈਣਾ, ਬਿਨਾਂ ਪੈਸੇ ਤੋਂ ਸੇਵਾ ਕਰ ਲੈਣੀ, ਇਹ ਨਿਸ਼ਕਾਮਤਾ ਨਹੀਂ ਹੈਗੀ, ਇਹ ਸੇਵਾ ਹੈ। ਨਿਸ਼ਕਾਮ ਉਦੋਂ ਹੋਵਾਂਗੇ ਜਦੋਂ ਕੋਈ ਵੀ ਕਾਮਨਾ ਹਿਰਦੇ ਵਿੱਚ ਨਹੀਂ ਹੋਏਗੀ, ਕੋਈ ਵੀ ਕਾਮਨਾ, ਕਿਸੇ ਪ੍ਰਕਾਰ ਦੀ ਵੀ ਕਾਮਨਾ। ਪੈਸਾ ਨਹੀਂ ਲਿਆ ਤੇ ਪ੍ਰਭੁਤਾ ਦੀ ਕਾਮਨਾ, ਝੂਠੀ ਤਾਰੀਫ ਦੀ ਕਾਮਨਾ, ਆਪਣੀ ਤਾਰੀਫ ਦੀ ਕਾਮਨਾ। ਇਹ ਪ੍ਰਭੁਤਾ ਦੀਆਂ ਕਾਮਨਾਵਾਂ ਵੀ ਨੇ ਨਾ ਜਿਹੜੀਆਂ, ਇਹ ਵੀ ਰੋਗ ਹੈ, ਹਉਮੈ ਦੀਰਘ ਰੋਗ ਹੈ। ਇਹ ਸੂਖਸ਼ਮ ਰੋਗ ਹੈ ਜਿਹੜਾ ਸਾਨੂੰ ਹਰ ਮਨੁੱਖ ਨੂੰ ਨਹੀਂ ਪਤਾ ਲੱਗਦਾ। ਮੈਨੂੰ ਵੀ ਹੋ ਸਕਦਾ, ਮੈਨੂੰ ਵੀ ਨਹੀਂ ਪਤਾ ਲੱਗਦਾ ਹੋਵੇਗਾ ਕਿ ਮੇਰੇ 'ਚ ਹਉਮੈ ਦਾ ਰੋਗ ਹੈ। ਜਿਸ ਮਨੁੱਖ ਦੇ ਵਿੱਚ ਵੀ ਰੋਗ ਹੈ ਨਾ, ਇਹ ਹਉਮੈ ਦੀਰਘ ਰੋਗ ਹੈ, ਬੜਾ ਵੱਡਾ ਰੋਗ ਹੈ, ਇਹਦਾ ਪਤਾ ਹੀ ਨਹੀਂ ਲੱਗਦਾ, ਵਿਸ਼ਾਲ ਹੈ ਬਹੁਤ ਜ਼ਿਆਦਾ। ਤੇ ਨਿਸ਼ਕਾਮ ਮੇਰੀ ਨਿਗਾਹ ਵਿੱਚ ਤੇ ਉਹ ਅਕਾਲ ਪੁਰਖ ਹੀ ਹੈ, ਜਿਹੜਾ ਬਿਨਾਂ ਕਿਸੇ ਕਾਮਨਾ ਤੋਂ ਸਾਨੂੰ ਸਭ ਕੁਝ ਦੇਈ ਜਾਂਦਾ, ਹਵਾ, ਪਾਣੀ, ਧਰਤੀ, ਆਕਾਸ਼, ਇਹ ਜੋ ਕੁਝ ਉਹਨੇ ਸਾਨੂੰ ਜੀਵਨ ਦਾਨ ਦਿੱਤਾ ਉਸ ਅਕਾਲ ਪੁਰਖ ਨੇ, ਉਹੀ ਨਿਸ਼ਕਾਮ ਹੈ ਮੇਰੀ ਨਿਗਾਹ ਵਿੱਚ। ਗੁਰੂ ਕੇ ਪਿਆਰੇ, ਹੋ ਸਕਦਾ ਮੈਂ ਗਲਤ ਹੋਵਾਂ, ਜੇ ਸਹੀ ਲੱਗਿਆ ਤੁਸੀਂ ਆਪਣੇ ਪੱਲੇ ਬੰਨ੍ਹ ਲਿਓ। ਮੇਰੀ ਨਿਗਾਹ ਦੇ ਵਿੱਚ ਸਾਰੀ ਦੁਨੀਆ ਤੋਂ ਇੱਕੋ ਨਿਸ਼ਕਾਮ ਹੈ, ਉਹ ਅਕਾਲ ਪੁਰਖ ਹੈ। ਅਸੀਂ ਕਿਤੇ ਜਾਂਦੇ ਕੀਰਤਨ ਕਰਨ, ਇੱਕ ਗੁਰਮੁਖ ਪਿਆਰਾ ਮੈਨੂੰ ਕਹਿੰਦਾ, ਜੀ ਮੈਂ ਹੈ ਨਾ, ਮੇਰੇ ਕੋਲ ਗੱਡੀ ਹੈ ਨਹੀਂ, ਮੈਂ ਤੁਹਾਨੂੰ ਗੱਡੀ ਤੇ ਨਹੀਂ ਲਿਜਾ ਸਕਦਾ। ਮੈਂ ਆਖਿਆ, ਜੀ ਤੁਸੀਂ ਸਾਡੇ ਸਾਜ਼ ਰਿਕਸ਼ੇ ਤੇ ਲੈ ਜਾਓ, ਅਸੀਂ ਪੈਦਲ ਆ ਜਾਵਾਂਗੇ। ਔਰ ਅਸੀਂ ਪੈਦਲ ਗਏ ਉਹਦੇ ਘਰ, ਔਰ ਉਹਨੇ ਇੰਨਾ ਨਿੱਘਾ ਪ੍ਰੇਮ ਦਿੱਤਾ, ਇੰਨਾ ਪਿਆਰ ਦਿੱਤਾ ਕਿ ਹੈ ਨਾ, ਉਹ ਉਹਨਾਂ ਕਰੋੜਾਂ ਅਰਬਾਂ ਪਤੀਆਂ ਜਿਨ੍ਹਾਂ ਨੇ ਸਾਨੂੰ ਲੱਖ ਲੱਖ ਰੁਪਏ ਦਿੱਤਾ, 31-31 ਹਜ਼ਾਰ ਤੇ, 41-41 ਹਜ਼ਾਰ ਤੇ, 51-51 ਹਜ਼ਾਰ ਤੇ, ਜਹਾਜ਼ਾਂ 'ਚ ਸੱਦਿਆ, ਉਹਨਾਂ ਨਾਲੋਂ ਮੈਂ ਉਸ ਪਿਆਰੇ ਨੂੰ ਜ਼ਿਆਦਾ ਕੀਮਤੀ ਉਹਦਾ ਪ੍ਰੇਮ ਸੀਗਾ ਕਵਾਂਗਾ। ਤੁਹਾਡਾ ਵੀ ਪਿਆਰ ਕੀਮਤੀ ਸੀਗਾ, ਤੁਸੀਂ ਕਿਤੇ ਹੈ ਨਾ ਇਹ ਆਪਣੇ ਵਾਸਤੇ ਕੋਈ ਗਲਤ ਭਾਵਨਾ, ਤੁਹਾਡੀ ਇਹ ਨਿਰਾਦਰੀ ਨਹੀਂ ਕਰ ਰਿਹਾ ਮੈਂ, ਪਰ ਉਸ ਦੀ ਭਾਵਨਾ, ਅਸੀਂ ਪੈਦਲ ਗਏ ਤੇ ਬੜਾ ਰਸ ਆਇਆ ਜੀ, ਬੜਾ ਉਹਨੇ ਪਿਆਰ ਬਖਸ਼ਿਆ। ਤੇ ਉਹਨੇ ਆਖਿਆ ਕਿ ਮੇਰੇ ਘਰ ਕੀਰਤਨ ਦੀ ਬੁਕਿੰਗ ਨਹੀਂ ਸੀ ਹੁੰਦੀ, ਕੋਈ ਕੀਰਤਨ ਕਰਨ ਆਉਂਦਾ ਹੀ ਨਹੀਂ ਸੀਗਾ। ਕਹਿੰਦੇ ਜੀ ਹੈ ਨਾ ਗੱਡੀ ਭੇਜੋ, ਤੇ ਮੇਰੇ ਕੋਲ ਗੱਡੀ ਹੈ ਨਹੀਂ ਸੀਗੀ। ਮੈਂ ਕਿਹਾ ਗੱਡੀ ਨਹੀਂ ਹੈਗੀ ਤੇ ਅਸੀਂ ਪੈਦਲ ਆਵਾਂਗੇ, ਪਰ ਜਿਹਦੇ ਕੋਲ ਗੱਡੀ ਹੈਗੀ ਹੈ ਉਹ ਪੈਦਲ ਨਾ ਸੱਦੇ। ਪਰ ਇੱਕ ਗੱਲ ਧਿਆਨ ਰੱਖੋ, ਜਿਹਦੇ ਕੋਲ ਗੱਡੀ ਹੈਗੀ ਹੈ, ਜਿਹੜਾ ਸਮਰੱਥ ਹੈ, ਉਹ ਪੈਦਲ ਨਾ ਸੱਦੇ, ਉਹਦੇ ਕੋਲ ਨਹੀਂ ਪੈਦਲ ਜਾਵਾਂਗੇ।
ਜਿਹਦੇ ਕੋਲ ਗੱਡੀ ਹੈਗੀ, ਉਹ ਗੱਡੀ ਭੇਜੇ, ਜਿਹੜਾ ਸਮਰੱਥ ਹੈਗਾ। ਤੇ ਜਿਹੜਾ ਹੈ ਨਾ, ਗੁਰੂ ਨਾਨਕ ਪਾਤਸ਼ਾਹ ਨੇ ਕੋਧਰੇ ਦੀ ਰੋਟੀ ਵੀ ਖਾਧੀ, ਅਸੀਂ ਉਸੇ ਦੇ ਕੀਰਤਨੀ ਆਂ, ਉਸੇ ਦੇ ਸਿੱਖ ਹਾਂ। ਤੇ ਬੜਾ ਪਿਆਰ ਮਿਲਿਆ, ਬਹੁਤ ਨਿੱਘਾ ਪ੍ਰੇਮ ਮਿਲਿਆ। ਨਿਸ਼ਕਾਮਤਾ ਦਾ ਮਤਲਬ ਕੁਝ ਹੋਰ ਹੈ, ਅਸੀਂ ਕੁਝ ਹੋਰ ਲੈ ਕੇ ਬਹਿ ਗਏ ਹਾਂ। ਸਿਰਫ ਪੈਸਾ ਨਹੀਂ ਲੈਂਦੇ, ਗੱਡੀਆਂ 'ਚ ਜਾਂਦੇ ਆਂ। ਉਹ ਲੋਕ ਜਾਂਦੇ ਨੇ ਜਿਨ੍ਹਾਂ ਕੋਲ ਹੈ ਨਾ ਪ੍ਰਾਪਰਟੀਆਂ ਨੇ, ਜਿਨ੍ਹਾਂ ਕੋਲ ਬੜੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ, ਦੌਲਤਾਂ ਨੇ, ਉਹ ਨਿਸ਼ਕਾਮ ਕੀਰਤਨ ਕਰਦੇ ਨੇ। ਪਰ ਨਿਸ਼ਕਾਮ ਲਫ਼ਜ਼ ਮੇਰੇ ਹਿਸਾਬ ਨਾਲ ਸ਼ੋਭਦਾ ਨਹੀਂ, ਕੋਈ ਵੀ ਨਾ ਲਗਾਓ, ਮਰਜ਼ੀ ਹੈ ਤੁਹਾਡੀ, ਲਗਾਈ ਰੱਖੋ ਜੇ ਤੁਸੀਂ ਲਾਉਣਾ। ਪਰ ਨਿਸ਼ਕਾਮ ਤੇ ਉਹ ਅਕਾਲ ਪੁਰਖ ਹੈ ਜਿਹੜਾ ਸਾਨੂੰ ਸਭ ਕੁਝ, ਅਸੀਂ ਬੁਰੇ ਆ ਭਲੇ ਆ, ਉਹ ਸਾਨੂੰ ਹੈ ਨਾ ਸਭਨਾਂ ਨੂੰ ਗਲ ਨਾਲ ਲਾਉਂਦਾ। ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੇ। ਸੋ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਕਿਸੇ ਨੇ ਕਿਸੇ ਹੋਰ ਤਰੀਕ ਨੂੰ ਮਨਾਣਾ ਹੈ, ਤੇ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾਰ। ਮੇਰੇ ਵਾਸਤੇ ਤੇ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਜ਼ਾਨਾ ਹੀ ਪ੍ਰਕਾਸ਼ ਹੁੰਦਾ ਹਰ ਗੁਰੂ ਘਰ ਵਿੱਚ। ਤੇ ਜਿਹੜੇ ਅੱਜ ਮਨਾ ਰਹੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਮੁਬਾਰਕਬਾਦ ਹੈ, ਇਹ ਹਾਜ਼ਰੀ ਪ੍ਰਵਾਨ ਕਰਨੀ। ਤੇ ਜਿਨ੍ਹਾਂ ਨੇ ਹੋਰ ਕਿਸੇ ਤਰੀਕ ਨੂੰ ਮਨਾਣਾ, ਉਹਨਾਂ ਨੂੰ ਵੀ ਮੇਰੇ ਵੱਲੋਂ ਮੁਬਾਰਕਬਾਦ ਹੈ ਜੀ। ਦਾਸ Bhai Varinder Singh Nirman Bombay Wale, ਸਾਬਕਾ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਆਪ ਸਰਬੱਤ ਸੰਗਤ ਦੇ, ਸਰਬੱਤ ਕੀਰਤਨੀਆਂ ਦੇ ਚਰਨਾਂ ਦੀ ਧੂੜ, ਆਪ ਜੀ ਦੇ ਚਰਨਾਂ ਦਾ ਦਾਸ, ਦਾਸ ਦੀ ਕੀਰਤਨ ਦੀ ਸੇਵਾ ਪ੍ਰਵਾਨ ਕਰਨੀ ਜੀ। ਸਰਵਣ ਕਰਨਾ, ਜਿਹਨੇ ਸਰਵਣ ਕੀਤਾ, ਨਹੀਂ ਕੀਤਾ ਉਹਨੂੰ ਸਰਵਣ ਕਰਾਉਣਾ ਜੀ। ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਣੀ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨਾ ਕਿ ਜਿਵੇਂ ਉਹ ਦਾਸ ਨੂੰ ਆਪਣੇ ਨਾਮ ਨਾਲ ਆਤਮਿਕ ਆਨੰਦ ਬਖਸ਼ਦੇ ਨੇ, ਇਦਾਂ ਬਖਸ਼ਦੇ ਰਹਿਣ। ਆਓ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।